ਗਾਵੈ ਕੋ ਵੇਖੈ ਹਾਦਰਾ ਹਦੂਰ।
ਕੋਈ ਇਸ ਕਰਕੇ ਗਾਉਂਦਾ ਉਹ ਹਾਜ਼ਰ ਨਾਜ਼ਰ ਸਮਝਦਾ, ਹਰ ਜਗ੍ਹਾ ਸਰਵਿਆਪੀ ਜਾਣਦਾ, ਕਹਿੰਦਾ ਮੇਰੇ ਅੰਦਰ ਵੀ ਹੈ, ਮੈਂ ਤਾਂ ਉਹਦੇ ਨਾਲ ਗੱਲਾਂ ਕਰਦਾ, ਉਹ ਹਾਜ਼ਰਾ ਹਜ਼ੂਰ ਜਾਣਦਾ। ਹੁਣ ਇੱਕ ਹਾਜ਼ਰਾ ਹਜ਼ੂਰ ਜਾਣਦਾ, ਇੱਕ ਹਾਜ਼ਰਾ ਹਜ਼ੂਰ ਨਹੀਂ ਜਾਣਦਾ, ਗਾਉਂਦੇ ਦੋਏ ਨੇ। ਦੋਹਾਂ ਦੇ ਗਾਉਣ ਵਾਲੇ ਚੋਂ ਸੱਚਾ ਕੌਣ ਹੈ, ਝੂਠਾ ਕੌਣ ਹੈ, ਸਵਾਲ ਇਹ। ਗਾਉਂਦੇ ਦੋਏ ਨੇ। ਹੁਣ ਗਲਤ ਕੌਣ ਗਾਉਂਦਾ ਹੈ? ਜਿਹੜਾ ਗਾਇਨ ਹੈ ਦੋਹਾਂ ਦਾ, ਦੋਹਾਂ ਦਾ ਗਾਇਨ ਦੱਸੂ ਗਲਤ ਕੌਣ ਹੈ, ਖਰਾ ਕਿਹਦੀ ਗੱਲ ਚ ਉਤਰਦਾ। ਹੁਣ ਜਿਹੜਾ ਬਹੁਤ ਦੂਰ ਮੰਨਦਾ ਉਹ ਖਰਾ ਨਹੀਂ ਉਤਰਦਾ, ਸਰਵਿਆਪੀ ਨਹੀਂ ਮੰਨ ਸਕਦਾ। ਸਰਵਿਆਪੀ ਫਿਰ ਮੰਨਦਾ ਕਿਉਂ ਹੈ? ਯਾਰ ਸਮਝਾਵੇ ਕਿਵੇਂ ਸਰਵਿਆਪੀ ਹੈ? ਸਮਝਾ ਨਹੀਂ ਰਿਹਾ, ਉਹ ਝੂਠਾ ਹੈ। ਝੂਠੀ ਮਤ ਕਿਹਦੀ ਹੈ, ਸੱਚੀ ਮਤ ਕਿਹੜੀ ਹੈ, ਇਹ ਤੋਂ ਪਰਖਣਾ। ਖੋਟ ਕਿਹੜੀ ਮਤ ਚ ਪਰਖਣੀ ਹੈ, ਜਨ ਜੌਹਰੀ ਹੈ, ਜੌਹਰੀ ਨੇ ਪਰਖਣੀ ਹੈ ਖੋਟ ਕੀ ਚ। ਮੱਤਾਂ ਸਾਹਮਣੇ ਨੇ ਸਾਰੀਆਂ, ਗਾਉਣ ਵਾਲੇ ਆਏ ਨੇ ਦਸਤੇ, ਸੱਚਾ ਝੂਠਾ ਕੌਣ, ਖਰਾ ਖੋਟੀ ਕਿਹੜੀ ਮੱਤ, ਪਰਖ ਹੈ ਉਹ। ਪਰਖ ਉਹਨਾਂ ਦੀ ਮਨੌਤ ਤੋਂ, ਜਿਹੜੀ ਫਸਟ ਮਨੌਤਾਂ ਨੇ ਉਹੀ ਦੱਸਣਗੇ ਕਿਹੜਾ ਝੂਠਾ ਕਿਹੜਾ ਸੱਚਾ। ਉਹਨਾਂ ਮਨੌਤਾਂ ਤੋਂ ਖਿਲਾਫ ਜੋ ਗੱਲ ਕਹਿ ਰਹੇ ਨੇ ਉਹ ਝੂਠੇ ਨੇ। ਤ੍ਰੇਤੇ ਦੇ ਵਿੱਚ ਸ਼ੰਭੂਕ ਰਿਸ਼ੀ ਨੇ ਨਾਮ ਜਪਿਆ ਹੋਵੇ, ਭਗਤ ਨਾਮ ਹੀ ਜਪਦੇ ਹੁੰਦੇ, ਇਹ ਤਾਂ ਉਹਨੂੰ ਕਹਿਣਾ ਪਿਆ ਨਾਮ ਜਪਿਆ, ਭਗਤੀ ਕੀਤੀ ਸੀ, ਭਗਤੀ ਹੁੰਦਾ ਹੀ ਨਾਮ ਜਪਣਾ। ਤੇ ਜਿਹੜਾ ਤ੍ਰੇਤੇ ਦੇ ਵਿੱਚ ਤਪ ਹੁੰਦਾ ਹੈ ਨਾ ਜਤ ਹੈ, ਜਦ ਭਗਤੀ ਨਹੀਂ, ਜਤ ਯਤਨ, ਯਤਨ ਵਾਲੀ ਭਗਤੀ ਹੈ। ਯਤਨ ਵਾਲੀ ਭਗਤੀ ਮਨਮਰਜ਼ੀ ਦੀ ਭਗਤੀ ਹੈ, ਆਪਣੀ ਬਣਾਈ ਹੋਈ ਅੰਦਾਜ਼ੇ ਦੀ। ਉਹ ਦੂਆ ਦੂਆ ਸਾਰੀਆਂ ਮੱਤਾਂ ਤਾਂ ਹੀ ਬਣੀਆਂ ਹੋਈਆਂ। ਯਤਨ ਕੀਤਾ ਹੱਲ ਕਰਨ ਦਾ ਸਵਾਲ, ਹਰ ਮੱਤ ਨੇ ਇੱਕ ਸਵਾਲ ਹੈ ਮੂਹਰੇ ਸਾਡੇ, ਉਹਨੂੰ ਹੱਲ ਕਰਨ ਦਾ, ਸੋਲਵ ਕਰਨਾ ਯਤਨ। ਸੋਲਵ ਹੋਇਆ ਨਹੀਂ ਕਿਸੇ ਦੇ, ਦਰਸ਼ਨ ਕੋਈ ਨਾ ਕਰ ਸਕਿਆ ਨਾ ਕਰਾ ਸਕਿਆ, ਨਿਰਾਕਾਰ ਸੋਝੀ ਨਾ ਦੇ ਸਕਿਆ, ਨਾ ਉਹਨੂੰ ਸੋਝੀ ਆਈ ਹੈ। ਉਹਦੀਆਂ ਲਿਖਤਾਂ ਵਿੱਚ ਨਿਰਾਕਾਰ ਦੀ ਸੋਝੀ ਹੈ, ਉਹਦੀਆਂ ਲਿਖਤਾਂ ਵਿੱਚ ਆਤਮ ਦਰਸ਼ਨ ਦਾ ਗਿਆਨ ਹੁੰਦਾ ਨਹੀਂ ਹੁੰਦਾ। ਆਤਮ ਦੀ ਤਾਂ ਗੱਲੇ ਹੀ ਛੱਡ ਗਏ ਉਹ, ਗੱਲਾਂ ਤਾਂ ਸਾਖੀਆਂ ਬਣਾਉਣ ਲੱਗ ਗਏ।
ਕਥਨਾ ਕਥੀ ਨ ਆਵੈ ਤੋਟ।
ਹੁਣ ਜੇ ਇਸ ਤਰੀਕੇ ਨਾਲ ਕਥਨ ਕਰਨ ਲੱਗੀ ਹੈ, ਕਿੰਨੀਆਂ ਮੱਤਾਂ ਨੇ ਸੰਸਾਰ, ਕੋਈ ਕਿਵੇਂ ਕਿਵੇਂ ਕੀ ਗਾਉਂਦਾ, ਵਿਸਤਾਰ ਬਹੁਤ ਲੰਬਾ ਹੋ ਜੂਗੀ, ਇਹਦਾ ਘਾਟਾ ਨਹੀਂ ਹੈ। ਬਹੁਤ ਕੁਛ ਹੈ ਕਹਿਣ ਨੂੰ ਮੇਰੇ ਕੋਲ, ਨਾਨਕ ਕਹਿੰਦਾ ਬਹੁਤ ਕੁਛ ਹੈ ਕਹਿਣ ਨੂੰ, ਪਰ ਇੱਕ ਦੋ ਚਾਰ ਮਸਾਲਾ ਤੁਹਾਨੂੰ ਦੇ, ਉਹ ਮੱਤਾਂ ਬਹੁਤ ਨੇ ਅੱਡ ਅੱਡ ਤਰੀਕੇ ਦੀਆਂ। ਜੇ ਮੈਂ ਇਹੀ ਕਥਨ ਕਰ ਲੂੰਗਾ, ਕੋਈ ਕਮੀ ਨਹੀਂ ਹੈ ਮੇਰੇ ਕੋਲ ਵੀ, ਮੈਂ ਕਹਿ ਨਹੀਂ ਸਕਦਾ, ਪਰ ਕੋਈ ਫਾਇਦਾ ਨਹੀਂ। ਜੋ ਕਹਿਣਾ ਚਾਹੁੰਦੇ ਨੇ ਉਹ ਇਹ ਹੈ ਕਿ ਡਿਫਰੈਂਟ ਕਿਸਮ ਦੇ ਖਿਆਲ ਰੱਖਣ ਵਾਲੇ ਆਦਮੀ, ਡਿਫਰੈਂਟ ਮੱਤਾਂ, ਡਿਫਰੈਂਟ ਦੇ ਵਿੱਚ ਡਿਫਰੈਂਸਸ ਨੇ ਉਹਨਾਂ ਦੇ, ਇੱਕ ਮਤ ਨਹੀਂ ਹਨ, ਨਿਰਾਕਾਰ ਹੋ ਸਕਦੇ। ਕੁਝ ਗੱਲਾਂ ਤੇ ਸਹਿਮਤ ਨੇ, ਸਰਬ ਸ਼ਕਤੀਮਾਨ ਹੈ, ਸਰਬ ਵਿਆਪਕ ਹੈ, ਇੱਕੋ ਹੀ ਹੈ, ਜੰਮਦਾ ਨਹੀਂ ਮਰਦਾ ਨਹੀਂ, ਉਹਦਾ ਕੋਈ ਮਾਂ ਨਹੀਂ ਬਾਪ ਨਹੀਂ। ਪਰ ਇਹਨਾਂ ਹੀ ਗੱਲਾਂ ਤੇ ਖਰੀ ਕਿਹੜੀ ਮੱਤ ਉਤਰਦੀ ਹੈ, ਉਹ ਖਰੀ ਹੈ, ਬਾਕੀ ਖੋਟੀਆਂ।
ਸਟੈਂਡ ਕਿਹੜੀ ਕਰ ਰਹੀ ਇਹਨਾਂ ਗੱਲਾਂ?
ਸਟੈਂਡ ਕਿਹੜੀ ਕਰ, ਉਹਦੇ ਹੁਕਮ ਬਿਨਾਂ ਕੁਝ ਨਹੀਂ ਹੁੰਦਾ, ਉਹਦਾ ਹੁਕਮ ਚੱਲਦਾ। ਇਹ ਸਾਰੇ ਗੱਲਾਂ ਨੂੰ ਮੁੱਦੇ ਲੈ ਕੇ ਜੇ ਉਹ ਮੱਤਾਂ ਨੂੰ ਸਾਰੀਆਂ ਨੂੰ ਕੋਖਿਆ ਜਾਵੇ ਤਾਂ ਗੁਰਮਤਿ ਤੋਂ ਬਿਨਾਂ ਕੋਈ ਮੱਤ ਨਹੀਂ ਬਚੀ ਹੋਈ ਜਿਹੜੀ ਝੂਠੀ ਸਾਬਤ ਨਹੀਂ ਹੁੰਦੀ। ਮੁੱਦਾ ਇਹ ਹੈ, ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਬਥੇਰੇ ਕਥਨ ਕਰਕੇ ਅੱਗੇ ਕਿੰਨੀਆਂ ਮੱਤਾਂ ਨੇ, ਕੀ ਹੈ ਕੀ ਨਹੀਂ। ਸਿਰਫ ਦੇਖਣਾ ਇਹ ਹੈ ਕਿ ਇਹਨਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਜਿਹੜੇ ਐਡਮਿਟ ਕੀਤੀਆਂ ਹੋਈਆਂ ਗੱਲਾਂ ਨੇ ਸਾਂਝੀਆਂ, ਕਾਮਨ ਮਿਨੀਮਮ ਐਡਮਿਟ ਕਰਿਆ ਕੁਝ ਗੱਲਾਂ ਨੂੰ ਕਾਮਨ, ਸਾਰੇ ਜਿਹੜੇ ਗੱਲਾਂ ਐਡਮਿਟ ਕਰਦੇ ਨੇ, ਮੂਲ ਮੰਤਰ ਜੋ ਕੁਝ ਆਇਆ ਸਾਰਿਆਂ ਨੂੰ ਐਡਮਿਟ, ਸਾਰੀਆਂ ਮੱਤਾਂ ਮੰਨਦੀਆਂ। ਇਹ ਮੂਲ ਮੰਤਰ ਦੀ ਕਸੌਟੀ ਤੇ ਖਰਾ ਜਿਹੜਾ ਉਤਰਦਾ ਮਤ ਖਰੀ ਹੈ, ਜਿਹੜਾ ਨਹੀਂ ਉਤਰਦਾ ਝੂਠ। ਬਸ ਜੇ ਅਜੂਨੀ ਹੈ ਫਿਰ ਵਿਸ਼ਨੂੰ ਕਿਵੇਂ ਹੋ ਸਕਦਾ? ਵਿਸ਼ਨੂੰ ਤਾਂ ਅਜੂਨੀ ਹੈ, ਮਨੁੱਖਾ ਜੂਨ ਉਹਦੀ ਤਾਂ। ਫਿਰ Shiv ਕਿਵੇਂ ਹੋ ਸਕਦਾ? ਬ੍ਰਹਮਾ ਕਿਵੇਂ ਹੋ ਸਕਦਾ? ਇੱਥੋਂ ਹੀ ਖਾਰਜ ਹੋ। ਜੇ ਨਿਰਾਕਾਰ ਹੈ ਫਿਰ ਬ੍ਰਹਮਾ ਵਿਸ਼ਨੂੰ Shiv ਜੀ ਕਿਵੇਂ ਹੋ ਸਕਦੇ ਨੇ? ਜੇ ਇੱਕ ਹੈ ਤਾਂ ਤਿੰਨ ਕਿਵੇਂ ਹੋ ਸਕਦੇ ਨੇ? ਇਹ ਤਿੰਨਾਂ ਨੂੰ ਇੱਕ ਕਰੋ, ਤਿੰਨਾਂ ਦੇ ਉੱਤੇ ਜਿਹੜਾ ਇੱਕ ਉਹਨੂੰ ਕਰੋ, ਉਹ ਕੌਣ ਹੈ? ਉਹਦੇ ਬਾਰੇ ਚੁੱਪ ਨਹੀਂ। ਅਸਲੀ ਹੈ ਜਿਹੜਾ ਤਿੰਨਾਂ ਦੇ ਉੱਤੇ ਇੱਕ, ਉਹਦੇ ਬਾਰੇ ਚੁੱਪ ਨੇ।
ਜਿਹੜਾ Shiv ਬਾਣੀ ਕਹਿੰਦੀ ਹੈ, ਗੁਰਬਾਣੀ ਵੀ Shiv ਹੈ, ਉਹ Shiv ਉਹਨੂੰ ਕਹਿੰਦੀ ਹੈ Shiv ਨਹੀਂ ਹੈ, ਇਹ ਮਹਾਦੇਵ ਹੈ। ਮਹਾਦੇਵ ਨੂੰ ਸਦਾ Shiv ਬਣਾਤਾ, ਆਦਮੀ ਨੂੰ ਚੱਕ ਕੇ ਪਰਮੇਸ਼ਰ ਬਣਾਤਾ। ਦਸਮ ਪਾਤਸ਼ਾਹ ਨੂੰ ਮਹਾਦੇਵ ਕਹਿੰਦੇ ਨੇ। ਗੁਰਬਾਣੀ 'ਚ ਨਹੀਂ ਕਿਹਾ ਸੀ ਆਦਿ ਵਿੱਚ, ਇੱਥੇ ਭੁਲੇਖਾ ਰਹਿ ਗਿਆ ਸੀ, ਰਹਿ ਜਾਣਾ ਸੀ ਇਹ ਭੁਲੇਖਾ ਜੇ ਦਸਵੀਂ ਦੀ ਬਾਣੀ ਸਾਡੇ ਕੋਲ ਨਾ ਹੁੰਦੀ ਚੁੱਪ ਹੋਈ, ਤਾਂ ਹੀ ਰੋਜ਼ ਪੜ੍ਹੀ ਜਾਂਦੀ। ਆਦਿ ਬਾਣੀ ਵਿੱਚ ਹੈ ਨਹੀਂ ਇਹ ਗੱਲ, ਕਿਤੇ ਕਲੀਅਰ ਨਹੀਂ ਕੀਤੀ। ਇਹ ਤਾਂ ਕਹਿ ਦਿੱਤਾ Shiv ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ। Shiv ਕਹਿ ਨਿਰਾਕਾਰ ਨੂੰ ਦਿੱਤਾ, Shiv ਉਹ ਹੈ, ਉਹਨੇ ਆਪਣੀ ਸ਼ਕਤੀ ਪੈਦਾ ਕੀਤੀ ਹੈ। ਸ਼ਕਤੀ ਕੀ ਹੈ? ਸ਼ਕਤੀ ਉਹਦਾ ਹੁਕਮ। ਕਿਸੇ ਅਫਸਰ ਦੀ ਸ਼ਕਤੀ ਉਹਦੇ ਹੁਕਮ ਦੇ ਵਿੱਚ ਨਿਹਿਤ ਹੁੰਦੀ ਹੈ। ਕਿੰਨੀ ਸਜ਼ਾ ਦੇਣ ਦੀ ਸ਼ਕਤੀ ਹੁੰਦੀ ਉਹ ਦੇ ਸਕੂ, ਵੱਧ ਤਾਂ ਦੇ ਨਹੀਂ ਸਕਦਾ। ਉਹ ਕਹਿੰਦੇ ਆ ਕੇਸ ਸੁਣਦੀ ਇਹਦੇ ਕੋਲ ਪਾਵਰ ਹੀ ਨਹੀਂ ਹੈ, ਆ ਕੇਸ ਸੁਣਦੀ ਤਾਂ ਇਹਦੇ ਕੋਲ ਪਾਵਰ ਹੀ ਨਹੀਂ ਹੈ। ਸ਼ਕਤੀ ਹੁਕਮ ਜੇ ਸ਼ਕਤੀ ਹੁੰਦੀ ਹੈ, ਨਾਮ ਹੁਕਮ ਹੈ। ਗੱਲ ਉਹਨਾਂ ਨੇ ਨਿਰਾਕਾਰ ਨੂੰ ਕਿਹਾ ਸੀ, ਇਹਨਾਂ ਨੇ Shiv ਆਦਮੀ ਨੂੰ ਕਹਿ ਦਿੱਤਾ। ਆਦਮੀ ਨੂੰ Shiv ਨਹੀਂ, ਗੁਰਬਾਣੀ ਨਹੀਂ ਹੁੰਦੀ। Shiv ਸ਼ਕਤ ਆਪ ਉਪਾਇ ਕੇ ਕਰਤਾ ਆਪੇ ਹੁਕਮ, ਕਰਤਾ ਹੀ Shiv ਹੈ। ਦਸਮ ਪਾਤਸ਼ਾਹ ਨੇ ਖੋਲੀ ਗੱਲ, ਮਹਾਦੇਵ ਹੈ। ਮਹਾਦੇਵ ਕੋ ਕਹਤੇ ਸਦਾ Shiv. ਇਹ Shiv ਤਾਂ ਸਦਾ Shiv ਹੈ, ਜਿਹਨੂੰ ਗੁਰਬਾਣੀ Shiv ਕਹਿੰਦੀ ਹੈ ਨਾ, ਸਦਾ Shiv ਹੈ। ਉਸੇ ਨੂੰ ਕਹਿੰਦੇ ਸਦਾ Shiv. ਦੇਹ Shiv ਮੋਹਿ ਹੈ। Mahakaal ko keht sda shiv ਹੈ, ਤਾਂ ਮਹਾਦੇਵ ਨੂੰ ਸਦਾ Shiv ਕਹੀ ਜਾਂਦੇ ਨੇ। ਸਦਾ Shiv ਉਹ ਹੈ ਜਿਹੜਾ ਗੁਰੂ ਅਮਰਦਾਸ ਨੇ ਕਿਹਾ।
ਕਰਤਾ ਹੈ।
ਹਾਂ,
Shiv ਸ਼ਕਤੀ ਆਪ ਉਪਾਇ।
Shiv ਸ਼ਕਤ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ। ਉਹਨੇ ਸ਼ਕਤੀ ਪੈਦਾ ਕੀਤੀ ਹੈ ਆਪਣੀ, ਆਪਣੀ ਬਾਣੀ ਪੈਦਾ ਕੀਤੀ ਹੈ ਉਹਨੇ, ਬਾਣੀ ਸ਼ਕਤੀ ਹੈ। ਆਪਣੀ ਬੁੱਧ ਪ੍ਰਗਟ ਕੀਤੀ ਹੈ, ਵਿਵੇਕ ਬੁੱਧੀ। ਸਮਝੋ, ਵਿਵੇਕ ਬੁੱਧੀ ਸ਼ਕਤੀ ਹੈ। ਆਪਣੀ ਬੁੱਧੀ ਨਾਲ ਰਚਨਾ ਰਚੀ ਹੈ ਸਾਰੀ। ਰਚਨਾ ਕਾਹਦੀ ਖੇਡ ਹੈ? ਬੁੱਧੀ ਦੀ, ਅਕਲ ਦੀ ਖੇਡ ਹੈ ਸਾਰੀ ਰਚਨਾ ਹੈ। ਅਕਲ ਹੀ ਸਮਝੂ ਇਹਨੂੰ, ਅਕਲ ਦੀ ਖੇਡ ਹੈ, ਅਕਲ ਹੀ ਸਮਝੂ ਇਹਨੂੰ, ਹੋਰ ਕੀ ਸਮਝੂ ਇਹਨੂੰ? ਮਨ ਨੇ ਨਹੀਂ ਸਮਝਣਾ, ਅਕਲ ਨੇ ਸਮਝ ਕੇ ਮਨ ਨੂੰ ਸਮਝਾਉਣਾ। ਸਮਝਣ ਵਾਲਾ ਪੁਰਜਾ ਅਕਲ ਦਾ ਹੁੰਦਾ, ਉਹ ਤਾਂ ਨਵਾਂ ਅਕਲ ਹੈ।
ਉਹਨੂੰ ਕਹਿ ਰਹੇ ਨੇ ਦੇਸ਼ ਬਾਬਰ ਮੋਹਿਆ ਹੈ, ਸ਼ੁਭ ਕਰਮਨ ਤੇ ਕਬਹੂ ਨ ਡਰੂ। ਹੁਣ ਵਿਦਵਾਨ ਕਿਉਂ ਨਹੀਂ ਸਟੀਕ ਜਵਾਬ ਕਿਉਂ ਨਹੀਂ ਦੇ ਸਕੇ ਇਹਨਾਂ ਗੱਲਾਂ ਦਾ? ਜਦੋਂ ਕਹਿੰਦੇ ਨੇ ਉਹਦਾ ਜੀ Shiv ਜੀ ਦੇ ਪੁਜਾਰੀ ਸੀ, ਵਿਦਵਾਨਾਂ ਕੋਲ ਕੋਈ ਜਵਾਬ ਹੈ ਨਹੀਂ। ਵਿਦਵਾਨਾਂ ਜੋ ਗੁਰਬਾਣੀ ਦੀ ਸਮਝ ਹੋਵੇ ਤਾਂ ਜਵਾਬ ਦੇਣੇ ਨਾ, ਇਹ ਜਵਾਬ ਕਿੱਥੋਂ ਦੇਣਗੇ ਵਿਚਾਰੇ? ਇਹਨੂੰ ਖੁਦੇ ਸਮਝ ਨਹੀਂ ਹੈ। ਸਮਝ ਹੋਵੇ ਤਾਂ ਉਹ ਤਾਂ ਚੁੱਪ ਨੇ, ਉਹ ਤਾਂ ਬੋਲੇ ਨਹੀਂ ਸਕਦੇ। ਉਹਨਾਂ ਨੂੰ ਤਾਂ ਸਮਝ ਆਉਣੀ ਹੈ, ਇਹਨਾਂ ਨੂੰ ਨਹੀਂ ਸਮਝ। ਤੇ ਸਾਡਿਆਂ ਨੂੰ ਭੁਲੇਖਾ, ਉਹਨਾਂ ਨੂੰ ਤਾਂ ਭੁਲੇਖਾ ਪੈਣਾ ਹੀ ਹੈ। ਭੁਲੇਖੇ ਵਾਲੀ ਕੋਈ ਗੱਲ ਨਹੀਂ ਹੈ ਕਿਤੇ ਵੀ।
ਦੇਂਦਾ ਦੇ ਲੈਂਦੇ ਥੱਕ ਪਾਹੇ।
ਦਿੰਦਾ ਦੇ ਦਾਤਾ ਦੇ ਰਿਹਾ ਸਾਰਿਆਂ ਨੂੰ ਦਾਤਾ, ਲੈਣ ਵਾਲੇ ਥੱਕ ਜਾਂਦੇ, ਬੁੱਢੇ ਹੋ ਜਾਂਦੇ ਨੇ, ਸਰੀਰ ਥੱਕ ਜਾਂਦਾ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਕੋਮਲ
ਕਾਇਆ
ਕਾਇਆ। ਜਰਾ ਹਾਂਕਤੀ ਸਭ ਵਿੱਚ ਥਾਕੀ, ਇੱਕ ਨਾ ਥਾਕਸ ਮਾਇਆ।
ਮਾਇਆ।
ਇੱਛਾ ਸ਼ਕਤੀ ਨਹੀਂ ਥੱਕੀ ਤੇ ਮਾਇਆ ਕੀ ਹੈ? ਇੱਛਾ। ਮਾਇਆ ਦੀ ਇੱਛਾ ਹੀ ਮਾਇਆ ਹੈ, ਤੇਰੀ ਕਲਪਨਾ ਨਹੀਂ ਥੱਕੀ। ਕਲਪਨਾ ਕਾਲ ਰੂਪ ਚ ਚਿੰਬੜਦੀ ਹੈ ਇਹਨੂੰ। ਇੱਛਾ ਹੀ ਇਹਦੀ ਕਾਲ ਹੈ। ਇਹ ਕਰਨਾ ਥਾਕ ਮਾਇਆ, ਮਾਇਆ ਨਹੀਂ ਥੱਕੀ। ਇਹ ਆਪਣੀ ਮਾਇਆ, ਆਪਣੀ ਲੀਲਾ ਹੈ। ਬਾਲ ਮਰੇ ਬਾਲਕ ਕੀ ਲੀਲਾ।
ਲੀਲਾ।
ਕਿਉਂ ਮਰਦਾ ਹੈ ਮਨ? ਇੱਛਾ ਕਰਕੇ ਮਰਦਾ ਹੈ ਜੀ, ਲੀਲਾ ਹੈ। ਕ੍ਰਿਸ਼ਨ ਕਿਉਂ ਮਰਦਾ? ਕ੍ਰਿਸ਼ਨ ਲੀਲਾ ਇਹਨੂੰ ਮਾਰਦੀ ਹੈ। ਜਦੋਂ ਰਾਮ ਲੀਲਾ ਚਲਾ ਗਿਆ ਨਾ ਕ੍ਰਿਸ਼ਨ, ਰਾਮ ਲੀਲਾ ਦੇਖਣ ਲੱਗ ਗਿਆ, ਆਪਣੀ ਲੀਲਾ ਛੱਡਤੀ, ਉਦਣ ਹੀ ਇਹਨੇ ਮਰਨਾ। ਉਧਰ ਰਾਮ ਲੀਲਾ, ਉਧਰ ਕ੍ਰਿਸ਼ਨ ਲੀਲਾ, ਦੋ ਨੇ ਨਾ, ਉਹ ਵੀ ਦੋਏ ਮੰਨਦੇ ਨੇ। ਪਰ ਉਹ ਕਹਿੰਦੇ ਨਾ ਕ੍ਰਿਸ਼ਨ ਲੀਲਾ ਬੜੀ ਹੈ, ਉਹ ਕਹਿੰਦੇ ਰਾਮ ਲੀਲਾ ਬੜੀ ਹੈ। ਕੌਣ ਸਮਝਾਵੇ ਉਹਨਾਂ ਨੂੰ ਕੌਣ ਬੜੀ ਹੈ? ਜਿਹਨੂੰ ਸਮਝ ਹੋਵੇ ਸਮਝਾ ਦੇ, ਸਮਝਾਓ।
ਜੁਗਾਂ ਜੁਗੰਤਰ ਖਾਹੀ ਖਾਈ।
ਜੋ ਸਾਰੀ ਰਚਨਾ ਹੈ ਰਾਮ ਨੇ ਬਣਾਈ ਹੈ। ਸਾਧੋ ਰਚਨਾ ਇਹ ਰਾਮਲੀਲਾ।
ਰਾਮ ਬਣਾਈ।
ਰਾਮਲੀਲਾ ਕੀ ਹੈ? ਜੋ ਰਚਨਾ ਬਣਾਈ ਹੈ ਸਭ ਰਾਮਲੀਲਾ, ਰਾਮ ਦੀ ਲੀਲਾ ਹੈ। ਸਾਧੋ ਰਚਨਾ
ਰਾਮ ਬਣਾਈ।
ਰਾਮ ਬਣਾਈ। ਇਹਨਾਂ ਦੇ ਰਾਮ ਨੇ ਸੇਤੂ ਪੁਲ ਬਣਾਇਆ, ਜਿਹੜਾ ਢਹਿ ਵੀ ਗਿਆ, ਉਹਦਾ ਬਣਾਇਆ ਵੀ ਢਹਿ ਗਿਆ। ਹੁਣ ਲੀਲਾ ਰਾਮ ਨੇ ਬਣਾਈ। ਰਾਵਣ ਖਰਦੂਖਣ ਇੱਧਰ ਆ ਜਾਂਦੇ ਸੀ, ਹਮਲਾ ਕਰ ਦਿੰਦੇ ਸੀ, ਫੌਜ ਵੀ ਆ ਜਾਂਦੀ ਸੀ ਉਹਨਾਂ ਦੀ। ਉਹ ਕਿਹੜੇ ਪੁਲ ਤੇ ਹੀ ਹੁੰਦੇ ਸੀ? ਇਹਦਾ ਮਤਲਬ ਉਹਨਾਂ ਕੋਲ ਸ਼ਕਤੀ ਜ਼ਿਆਦਾ ਸੀ, ਫਿਰ ਰਾਮ ਕੋਲ ਘੱਟ ਸੀ। ਇਹਨੂੰ ਪੁਲ ਬਣਾਉਣਾ ਪਿਆ, ਬਿਨਾਂ ਹੀ ਪੁਲ ਤੇ ਇੱਥੇ ਰਾਜ ਕਰਦੇ ਰਹੇ ਉਹਨੇ ਪਾਸੇ ਆ ਕੇ। ਰਿਸ਼ੀ ਮੁਨੀਆਂ ਨੂੰ ਉਹ ਰਾਜ ਵਿੱਚ ਕਹਿੰਦੇ ਨੇ, ਉਹਦੇ ਰਾਜ ਵਿੱਚ ਸੀ ਰਾਵਣ ਦੇ। ਰਿਸ਼ੀ ਮੁਨੀਆਂ ਦੇ ਟੈਕਸ ਲੈਂਦਾ ਸੀ, ਉਹਦਾ ਖੂਨ ਲੈ ਲਿਆ, ਕੱਢਿਆ, ਉਹ ਜੋ ਸੀਤਾ ਮਟਕੀ ਚ ਪਾ ਲਿਆ, ਜੋ ਸੀਤਾ ਪੈਦਾ ਹੋਈ। ਇਹਦਾ ਮਤਲਬ ਲੰਕਾ ਤੋਂ ਬਾਹਰ ਸੀ ਉਹਦਾ ਰਾਜ। ਲੰਕਾ ਵੀ ਤਾਂ ਕੋਈ ਰਿਸ਼ੀ ਮੁਨੀ ਥਾ ਹੀ ਨਹੀਂ। ਰਿਸ਼ੀ ਮੁਨੀ ਤਾਂ ਹਿੰਦੁਸਤਾਨ ਤੇ ਗੋਦਾਵਰੀ ਦੇ ਕਿਨਾਰੇ ਤੇ ਹੋਣੇ ਨੇ ਦੱਖਣ। ਇਹ ਗੰਗਾ ਚ ਇੱਧਰ ਰਾਜ ਭਲਾ ਨਹੀਂ ਹੈ ਰਾਵਣ ਦਾ, ਦੱਖਣ ਚ ਹੋਊਗਾ। ਜਿਹੜੇ ਹੁਣ ਦੱਖਣ ਦੇ ਲੋਕ ਮੰਨਦੇ ਨੇ ਰਾਵਣ, ਉਹਨੇ ਏਰੀਏ ਤਾਂ ਰਾਵਣ ਦਾ ਰਾਜ ਸੀ। ਉਹ ਕਿਵੇਂ ਆਉਂਦਾ ਸੀ ਰਾਮ, ਕਿਵੇਂ ਰਾਵਣ ਕਿਵੇਂ ਰਾਜ ਕਰਦਾ ਸੀ? ਤਾਂ ਮਤਲਬ ਆਲਰੇਡੀ ਪੁਲ ਸੀਗਾ, ਜੇ ਨਹੀਂ ਸੀ ਉਹ ਕਿਵੇਂ ਆਉਂਦਾ ਸੀ ਫਿਰ ਇਹ ਦੱਸੋ।
ਨਹੀਂ ਸੀ ਤੁਹਾਨੂੰ ਕਿਵੇਂ ਲੈ ਗਿਆ?
ਇਹਨਾਂ ਨੂੰ ਜੇ ਜਾਣਾ ਪਿਆ ਪਰਲੇ ਪਾਸੇ, ਰਾਵਣ ਆਇਆ, ਸੀਤਾ ਨੂੰ ਲੈ ਕੇ ਗਿਆ, ਉਹਦੀ ਭੈਣ ਆਈ ਹੈ ਸਰੂਪਨਖਾ, ਇਹਨਾਂ ਕੋਲ ਆਈ ਹੈ, ਖਰਦੂਖਣ ਆਏ ਨੇ, ਭਾਈ ਆਏ ਨੇ, ਉਹ ਕਿਵੇਂ ਆ ਗਏ?
ਭਾਈ ਆ, ਭਾਈ ਆਇਆ ਉਹਦਾ।
ਝੂਠ ਦੇ ਪੈਰ ਨਹੀਂ ਹੁੰਦੇ। ਫਿਰ ਉਹ ਸ਼ਕਤੀਸ਼ਾਲੀ ਸੀ ਇਹਨਾਂ ਨੂੰ, ਫਿਰ ਇਹਨਾਂ ਨੇ ਉਹਨੂੰ ਜਿੱਤ ਕਿਵੇਂ ਲਿਆ? ਸਾਰੀ ਰਮਾਇਣ ਸ਼ੰਕਾ ਦੇ ਘੇਰੇ ਖੜੀ, ਸਾਰਾ ਕੁਝ ਸ਼ੰਕਾ ਦੇ ਘੇਰੇ ਖੜਾ ਇਹਨਾਂ ਦਾ। ਉਹ ਲੰਕਾ ਵਾਲੇ ਕਹਿੰਦੇ ਕੋਈ ਰਾਵਣ ਦੀ ਗੱਲ ਹੀ ਨਹੀਂ ਸਾਡੇ ਇੱਥੇ। ਔਰ ਗੁਰਬਾਣੀ ਕਹਿੰਦੀ ਹੈ ਤ੍ਰੇਤਾ ਯੁੱਗੇ ਨਹੀਂ ਕਦੇ ਹੋਇਆ, ਦੁਆਪਰ ਯੁੱਗ ਹੋਇਆ ਹੀ ਨਹੀਂ ਕਦੇ, ਹਮੇਸ਼ਾ ਹੀ ਕਲਯੁੱਗ ਰਹਿੰਦਾ। ਯੁੱਗ ਹੋਰੇ ਗੱਲ ਹੁੰਦੀ ਹੈ। ਸੱਚ ਗੱਲ ਇਹ ਹੈ, ਸੱਚੀ ਬਾਣੀ ਕਹਿੰਦੀ ਵੀ ਯੁੱਗ ਗੁਰਮੁਖ ਤੋਂ ਬਿਨਾਂ ਯੁੱਗ ਕੋਈ ਜਾਣਦਾ ਹੀ ਨਹੀਂ। ਇਹਨਾਂ ਦੇ ਯੁੱਗ ਬਣਾਏ ਹੋਏ ਡੁਪਲੀਕੇਟ ਨੇ। ਗੁਰਬਾਣੀ ਇਹ ਕਹਿੰਦੀ ਕਿ ਯੁੱਗ ਡੁਪਲੀਕੇਟ ਨੇ, ਸਭ ਕੁਝ ਡੁਪਲੀਕੇਟ ਹੈ, ਰਮਾਇਣ ਵੀ ਡੁਪਲੀਕੇਟ ਹੈ। ਤ੍ਰੇਤਾ ਯੁੱਗ ਤਾਂ ਕੋਈ ਹੋਇਆ ਹੀ ਨਹੀਂ। ਜਿੰਨੇ ਸਾਲ ਤ੍ਰੇਤੇ ਯੁੱਗ ਨੂੰ ਹੋਏ ਨੇ, ਜਿੰਨੇ ਸਾਲ ਦੀ ਦੁਆਪਰ ਦੀ ਆਯੂ ਸੀ, ਓਨੇ ਸਾਲ ਪੁਰਾਣਾ ਪੁਲ ਹੈਗਾ।
ਉਦੋਂ ਤਾਂ ਇੱਥੇ ਹਿੰਦੁਸਤਾਨ ਜਿੱਥੇ ਹੀ ਨਹੀਂ ਹੈ। ਰਾਮ ਨੂੰ ਮੰਨਣ ਵਾਲੇ ਤਾਂ ਬਾਅਦ ਚ ਆਏ ਨੇ ਇੱਥੇ, 2,500-3,000 ਸਾਲ ਦੇ ਆਏ ਨੇ। ਉੱਥੇ ਕਰੋੜਾਂ ਸਾਲ ਦੀ ਗੱਲ ਹੈ, ਉਮਰ ਕਰੋੜਾਂ ਸਾਲ ਦੀ ਲਿਖੀ ਹੋਈ ਹੈ ਯੁੱਗਾਂ ਦੀ, ਲੱਖਾਂ ਸਾਲ ਦੀ ਹੈ, ਚਲ ਕਰੋੜਾਂ ਦੀ ਕਿਵੇਂ ਖਰਾ ਉਤਰੂਗਾ? ਯੁੱਗਾਂ ਦੀ ਉਮਰ ਲਿਖੀ ਹੋਈ ਹੈ। ਦੁਆਪਰ ਪੂਰਾ ਯੁੱਗ ਬੀਤ ਗਿਆ। ਦੁਆਪਰ ਦੀ ਲੜਾਈ 'ਚ ਮੰਦੋਦਰੀ ਜਿਉਂਦੀ ਹੈ, ਜੋ ਮਹਾਂਭਾਰਤ ਦੀ ਲੜਾਈ ਹੋਈ ਹੈ, ਮੰਦੋਦਰੀ ਜਿਉਂਦੀ ਦਿਖਾਉਂਦੇ ਨੇ। ਇੰਨੀ ਉਹਦੀ ਉਮਰ ਕਿਵੇਂ ਹੋ ਗਈ? ਦੁਆਪਰ ਦਾ ਪੂਰਾ ਯੁੱਗ ਦੇ ਵਿੱਚੋਂ ਮੰਦੋਦਰੀ ਜਿਉਂਦੀ ਰਹੀ, ਕਿਵੇਂ ਪੋਸੀਬਲ ਹੋ ਗਈ ਸਾਰੀ? ਕੌਣ ਪੋਸੀਬਲ ਕਰੂ? ਕਿਉਂ ਕਿੰਤੂ ਨਹੀਂ ਨਾ ਕਰ ਸਕਦੇ, ਕਿੰਤੂ ਤਾਂ ਬੰਦ ਹੈ। ਜੋ ਝੂਠ ਹੋਊ ਉਹਦੇ ਤਾਂ ਕਿੰਤੂ ਬੰਦ ਨਹੀਂ ਕਰਾਂਗੇ, ਉਹ ਤਾਂ ਹਰੇ ਫਿਰ ਤਾਂ ਔਖਾ ਹੋ ਜਾਊਗਾ। ਜਵਾਬ ਨਹੀਂ ਸਾਡੇ ਕੋਲ ਕਿਸੇ ਗੱਲ ਦਾ, ਸ਼ੰਕਾ ਨਹੀਂ ਕਰਨੀ ਬਸ, ਧਰਮ ਗ੍ਰੰਥ ਤੇ ਨਹੀਂ ਕਰੀ ਸ਼ੰਕਾ। ਧਰਮ ਹੁੰਦਾ ਹੀ ਸ਼ੰਕਾ ਨਿਵਾਰਨ ਕਰਨ ਵਾਸਤੇ ਹੈ। ਜਿਹੜੇ ਧਰਮ ਦੇ ਵਿੱਚ ਸ਼ੰਕਾ ਰਹਿ ਗਈ, ਉਹ ਧਰਮ ਕਾਹਦਾ ਹੈ? ਉਹਦਾ ਪਟਾਰਾ ਹੀ ਸ਼ੰਕਾ ਵਾਲਾ। ਧਰਮ ਦਾ ਮਤਲਬ ਕੀ ਹੈ? ਸ਼ੰਕਾ ਦੀ ਨਿਵਰਤੀ ਵਾਸਤੇ ਧਰਮ ਹੁੰਦਾ। ਜਿਹੜੇ ਕਹਿੰਦੇ ਸ਼ੰਕਾ ਨਹੀਂ ਕਰਨੀ, ਸ਼ੰਕਾ ਪੈਦਾ ਕੀਤੀ ਹੈ, ਧਰਮ ਸ਼ੰਕਾ ਪੈਦਾ ਕਰਦਾ ਹੈ, ਉਹ ਛੱਡੀ ਜਾਂਦਾ, ਸ਼ੰਕਾ ਦੀ ਨਿਵਾਰਨ ਨਹੀਂ ਕਰ ਰਿਹਾ। ਜਿਹੜਾ ਸ਼ੰਕਾ ਦਾ ਨਿਵਾਰਨ ਨਹੀਂ ਕਰ ਰਿਹਾ, ਧਰਮ ਨਹੀਂ ਹੈ, ਧਰਮ ਹੈ ਫਰਾਡ ਹੈ। ਧਰਮ ਦੇ ਨਾਂ ਤੇ ਫਰਾਡ ਹੈ। ਧਰਮ ਹੁੰਦਾ ਹੀ ਸ਼ੰਕਾ ਦੇ ਨਿਵਾਰਨ ਵਾਸਤੇ। ਪਰਮੇਸ਼ਰ ਕੀ ਹੈ? ਸਾਨੂੰ ਸ਼ੰਕਾ ਹੈ, ਉਹਦਾ ਨਿਵਾਰਨ ਕਰਨਾ ਧਰਮ। ਤੁਸੀਂ ਕਹਿੰਦੇ ਜੋ ਕੁਛ ਅਸੀਂ ਕਹਿੰਦੇ ਤੇ ਸ਼ੰਕਾ ਕਰਨੀ ਹੁੰਦੀ, ਜਵਾਬ ਸਾਨੂੰ ਸਹੀ ਮਿਲਿਆ ਨਹੀਂ, ਸ਼ੰਕਾ ਤਾਂ ਸਾਡੇ ਅੰਦਰ ਖੜੀ ਹੋਊ। ਤੁਸੀਂ ਸਵਾਲ ਨਹੀਂ ਕਰਨਾ ਕੋਈ। ਚੱਲ
ਜੁਗਾ ਜੁਗੰਤਰ ਖਾਹੀ ਖਾਹੇ,
ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜਗੰਤਰਾਂ ਤੋਂ ਖਾਂਦੇ ਚਲੇ ਆਉਂਦੇ ਨੇ, ਮੁੱਕਦੇ ਨਹੀਂ ਪਦਾਰਥ ਉਹਦੇ। ਹੁਕਮੀ ਹੁਕਮ
ਚਲਾਏ ਰਾਹ।
ਚਲਾਏ ਰਾਹ, ਹੁਕਮੀ ਆ ਉਹ, ਆਪਣੇ ਹੁਕਮ ਨਾਲ ਆਪਣੀ ਮਰਜ਼ੀ ਦੇ ਰਾਹ ਤੇ ਚਲਾਉਂਦਾ।
ਹੁਕਮੀ ਹੁਕਮ ਚਲਾਏ ਰਾਹ।
ਹੁਕਮੀ ਹੈ, ਹੁਕਮ ਕਰਨ ਵਾਲਾ, ਆਪਣੇ ਹੁਕਮ ਦੁਆਰਾ ਆਪਣੀ ਮਰਜ਼ੀ ਦੇ ਰਾਹ ਤੇ, ਗੁਰਮਤਿ ਦੇ ਰਾਹ ਤੇ ਚਲਾਉਂਦਾ, ਸੱਚ ਦੇ ਮਾਰਗ ਤੇ ਚਲਾਉਂਦਾ ਸਾਰਿਆਂ ਰਾਹ ਉਹਦੇ ਤੇ ਚੱਲਦੇ ਹਾਂ ਅਸੀਂ। ਜਾਣਾ ਦਰਿਆ ਦੇ ਰਾਹ ਹੀ ਹੈ ਅਸੀਂ ਸਮੁੰਦਰ ਵੱਲ ਨੂੰ। ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ, ਨਾ ਦਰਿਆ ਚੋਂ ਬਾਹਰ ਨਿਕਲ ਸਕਦੇ ਹਾਂ, ਨਾ ਦਰਿਆ ਤੇ ਪੁੱਠਾ ਜਾ ਸਕਦੇ ਹਾਂ।
ਬਾਹਰ ਵੀ ਨਹੀਂ ਜਾ ਸਕਦੇ ਹੁਕਮ ਤੋਂ।
ਨਾਨਕ ਵਿਗਸੈ ਬੇਪਰਵਾਹ।
ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵਿਗਸੂ ਕੌਣ?
ਬੇਪਰਵਾਹ।
ਵਿਕਾਸ ਕਿਹਦਾ ਹੋਊ? ਖੇੜਾ ਕਿਹਦੇ ਅੰਦਰ ਹੋਊ? ਜਿਹੜਾ ਬੇਪਰਵਾਹ ਹੋ ਕੇ ਚੱਲੂ। ਜੋ ਵਿਗੜਦਾ ਹੈ ਵਿਗੜ ਜਵੇਗਾ, ਕੋਈ ਚਿੰਤਾ ਨਹੀਂ। ਹੋਣਾ ਹੈ ਤਾਂ ਹੋਏਗੋ, ਜਿਹੜਾ ਹੋਣਾ ਹੋਊਗਾ ਹੀ, ਹੁਕਮ ਵਿੱਚ ਚੱਲਣਾ, ਇਹ ਬੇਪਰਵਾਹ ਹੈ। ਜਿਹੜਾ ਪਰਵਾਹ ਕਰੂਗਾ ਉਹ ਨਾ ਵਿਗੜ ਜਾ, ਉਹ ਨਾ ਵਿਗੜ ਜਾ, ਹੁਕਮ 'ਚ ਨਹੀਂ ਚੱਲ ਸਕਦਾ। ਉਹਦੇ ਅੰਦਰ ਵਿਕਾਸ ਨਹੀਂ ਹੋ ਸਕਦਾ, ਗਿਆਨ ਨਹੀਂ ਹੋ ਸਕਦਾ।
ਵਾਹ ਨਹੀਂ।
ਵਿਕਾਸ ਕਿਹਨੂੰ ਹੋਊਗਾ? ਹੁਕਮ ਦੀ ਸਮਝ ਕਿਹਨੂੰ ਆਊਗਾ? ਵਿਕਾਸ ਉਹਦੇ ਅੰਦਰ। ਨਾਨਕ ਭਗਤਾਂ ਸਦਾ ਵਿਕਾਸ।
ਉਹ ਵਿਗਾਸ।
ਵਿਕਾਸ ਤਾਂ ਆਊਗਾ ਜਿਹੜਾ ਦੁਨੀਆ ਤੋਂ ਬੇਪਰਵਾਹ ਹੋ ਕੇ ਚੱਲੂਗਾ। ਪਰਵਾਹ ਜਿਹੜਾ ਦੁਨੀਆ ਦੀ ਕਰੂਗਾ ਉਹ ਉਹਦੇ ਅੰਦਰ ਵਿਕਾਸ ਨਹੀਂ ਹੋਣਾ। ਜਿਹੜਾ ਦੁਨੀਆ ਦੀਆਂ ਵਡਿਆਈਆਂ ਦੀ ਪਰਵਾਹ ਕਰੂਗਾ, ਲੋਕ ਲਾਜ ਦੀ ਪਰਵਾਹ ਕਰੂਗਾ,
ਵਾਹ ਨਹੀਂ।
ਉਹਦਾ ਵਿਕਾਸ ਨਹੀਂ ਹੋਣਾ, ਉਹਨੂੰ ਗਿਆਨ ਨਹੀਂ ਹੋ ਸਕਦਾ, ਉਹਦੇ ਅੰਦਰ ਖੇੜਾ ਨਹੀਂ ਆਉਣਾ, ਕਦੇ ਵੀ ਨਹੀਂ ਆਉਣਾ। ਖੇੜਾ ਪ੍ਰਥਮ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਕਾ ਰੀਤ।
ਲੋਗਾ। ਲੋਗਾ।
ਬੇਪਰਵਾਹ ਹੋ ਕੇ ਤਿਆਗੋ। ਤ੍ਰੈ ਗੁਣ ਤਿਆਗ ਬੈਰੀ ਮੀਤ ਸਮਾਨੈ, ਤੁਰੀਆ ਗੁਣ ਮਿਲ ਸਾਧ ਪਛਾਣੋ। ਸਾਧ ਪਛਾਣੇ ਇੱਥੇ ਆ ਕੇ ਹੋਣਾ ਵਿਕਾਸ। ਤਿੰਨ ਚੀਜ਼ਾਂ ਤਿਆਗਣੀਆਂ ਪੈਣੀਆਂ, ਬੇਪਰਵਾਹ ਹੋਣਾ ਪੈਣਾ, ਨਫੇ ਨੁਕਸਾਨ ਤੋਂ ਬੇਪਰਵਾਹ ਹੋਣਾ, ਜੰਮਣ ਮਰਨ ਤੋਂ ਬੇਪਰਵਾਹ, ਖੁਸ਼ੀ ਗਮੀ ਤੋਂ ਬੇਪਰਵਾਹ, ਇੱਜ਼ਤ ਬੇਇੱਜ਼ਤੀ ਤੋਂ ਬੇਪਰਵਾਹ। ਬੇਪਰਵਾਹ ਹੋਏ ਤੇ ਬਿਨਾਂ ਕਿਉਂ ਸੰਸਾਰ ਪ੍ਰਵਾਹ ਦੇ ਵਿੱਚ ਹੈ। ਸੰਸਾਰ ਦਾ ਪ੍ਰਵਾਹ ਹੋਰ ਹੈ, ਜਿਵੇਂ ਦਰਿਆ ਦਾ ਪ੍ਰਵਾਹ ਹੁੰਦਾ ਨਾ, ਇਹ ਸੰਸਾਰ ਦਾ ਪ੍ਰਵਾਹ ਹੈ। ਸੰਸਾਰੀ ਆਦਮੀ ਆਪਣੇ ਉਸ ਪ੍ਰਵਾਹ 'ਚ ਵਹਿੰਦੇ ਨੇ। ਅਸੀਂ ਸੰਸਾਰੀ ਪ੍ਰਵਾਹ ਤੋਂ ਬੇਪਰਵਾਹ ਹੋਣਾ, ਸੰਸਾਰ ਨਾਲ ਨਹੀਂ ਚੱਲਣਾ। ਬੇਪਰਵਾਹ ਦਾ ਨਾਲ ਹੈ, ਜਿਹੜੇ ਪ੍ਰਵਾਹ ਦੇ ਵਿੱਚ ਸੰਸਾਰ ਵਹਿਆ ਜਾ ਰਿਹਾ ਨਾ, ਰੁੜਿਆ ਜਾ ਰਿਹਾ, ਉਹ ਪ੍ਰਵਾਹ ਨੂੰ ਤਿਆਗ ਕੇ ਹੁਕਮ ਦੇ ਪ੍ਰਵਾਹ ਚੱਲਣਾ, ਉਸ ਪ੍ਰਵਾਹ ਤੋਂ ਬੇਪਰਵਾਹ ਹੋਣਾ। ਪ੍ਰਵਾਹ ਸ਼ਬਦ ਦੇ ਅਰਥ ਸਮਝ ਲਓ ਕੀ ਹੈ। ਪ੍ਰਵਾਹ ਹੈ, ਵਹਿਣ ਵਿੱਚ ਸੰਸਾਰ ਨਰਕ ਵੱਲ ਨੂੰ ਰੁੜਦਾ ਜਾ ਰਿਹਾ। ਇਹ ਜੋ ਨਿਕਲ ਕੇ ਸੁਰਗ ਵਾਲੇ ਵਹਿਣ ਨੂੰ ਪੈ ਲੈਣਾ, ਉਹ ਹੁਕਮ ਵਾਲਾ ਵਹਿਣ, ਉਹ ਪ੍ਰਵਾਹ ਦੂਜਾ। ਹੁਕਮ ਦੀ ਪਰਵਾਹ ਕਰਨੀ ਹੈ, ਉਹਦੀ ਪਰਵਾਹ ਨਹੀਂ ਕਰਨਾ। ਹੁਕਮ ਵਾਲੇ ਵਹਿਣ 'ਚ ਰੁੜ ਜਾਣਾ, ਜਿੱਧਰ ਹੁਕਮ ਰੋੜ ਕੇ ਲੈ ਜਾਂਦਾ ਉਧਰ ਨੂੰ ਰੁੜ ਜਾਣਾ, ਦੂਏ ਪਾਸੇ ਨੂੰ ਨਹੀਂ ਰੁੜਨਾ, ਨੀਵੇਂ ਪਾਸੇ ਨੂੰ ਨਹੀਂ ਰੁੜਨਾ।
ਇੱਕ ਔਕਟ ਘਾਟੀ ਰਾਮ ਕੀ ਇਹ ਚੜ ਰਹੇ ਹੋ, ਉੱਚੇ ਪਾਸੇ ਨੂੰ ਜਾਣਾ ਹੁਣ ਗੰਗਾ ਰਹੇ ਨੇ ਉੱਚੇ ਪਾਸੇ ਨੂੰ। ਉਹਨਾਂ ਦੀ ਗੰਗਾ ਉੱਤੋਂ ਥੱਲੇ ਨੂੰ ਆ ਰਹੀ ਹੈ, ਇਹ ਪ੍ਰਵਾਹ ਪੁੱਠੇ ਪਾਸੇ ਨੂੰ ਚੱਲ ਰਿਹਾ। ਹੁਕਮ ਦਾ ਪ੍ਰਵਾਹ ਪੁੱਠੇ ਪਾਸੇ ਨੂੰ ਚੱਲ ਰਿਹਾ, ਉੱਪਰ ਨੂੰ ਚੜ ਰਿਹਾ। ਸੰਸਾਰ ਦੇ ਰਾਜਿਆਂ ਦੇ ਦੀ ਕੋਈ ਪਰਵਾਹ ਨਹੀਂ, ਉੱਪਰ ਆ ਗਏ ਨਾ ਰਾਜਾ। ਸੰਸਾਰ ਦੇ ਗੁਰੂ ਪੀਰਾਂ ਦੀ ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਗੁਰਮੁਖ ਸੀ ਉਹ ਤਾਂ ਕਹਿੰਦੇ ਨਹੀਂ ਸਾਡੀ ਪਰਵਾਹ ਕਰੋ। ਜਿਹੜੇ ਸੱਚੇ ਗੁਰੂ ਪੀਰ ਨੇ ਤਾਂ ਕਹਿੰਦੇ ਨਹੀਂ ਸਾਡੀ ਪਰਵਾਹ ਕਰੋ, ਕਹਿੰਦੇ ਉਹਦੀ ਉਹ ਕਰੋ, ਸਾਡੀ ਨਾ ਕਰਿਓ। ਤਾਂ ਪਹਿਲਾਂ ਹੀ ਨਹੀਂ ਕਹਿੰਦੇ। ਜੋ ਕਹਿੰਦੇ ਨਹੀਂ ਅਸੀਂ ਕਰਨੀ ਕਾ ਸੁ, ਅਸੀਂ ਉਹ ਕਰਨਾ ਗੁਰ ਕਹਿਆ ਸੋ ਕਾਰ ਕਮਾਵੋ। ਉਹਨਾਂ ਦੀ ਪਰਵਾਹ ਕਰਦੇ ਕਰਦੇ ਪਰਮੇਸ਼ਰ ਨੂੰ ਭੁੱਲ ਜਾਓਗੇ ਤੁਸੀਂ। ਗੁਰੂਆਂ ਪੀਰਾਂ ਦੀ ਜਿਹੜੇ ਪਰਵਾਹ ਕਰਦੇ ਨੇ, ਪਰਮੇਸ਼ਰ ਦੀ ਪਰਵਾਹ ਨਹੀਂ ਕਰਦੇ। ਫਿਰ ਉਹ ਇੱਕੋ ਹੀ ਹੋਊ ਪਰਵਾਹ, ਇਹਨਾਂ ਦੀ ਗੱਲ ਹੋਇਆ ਉਹਦੀ ਗੱਲ। ਤੁਸੀਂ ਗੁਰੂਆਂ ਪੀਰਾਂ ਨੂੰ ਚੱਕ ਕੇ ਪਰਮੇਸ਼ਰ ਦੇ ਬਰਾਬਰ ਬਿਠਾਲਤਾ, ਪਰਵਾਹ ਜੇ ਉਹਦੀ ਕਰਦੇ, ਇਹਨਾਂ ਨੂੰ ਕਿਉਂ ਬਰਾਬਰ ਬਿਠਾਲਦੇ? ਉਹਨਾਂ ਦੇ ਸਰੀਰ ਖੜੇ ਕਰਦੇ ਤੁਸੀਂ। ਇਹਦਾ ਮਤਲਬ ਪਰਮੇਸ਼ਰ ਦੀ ਪਰਵਾਹ ਨਹੀਂ ਹੈ ਤੁਹਾਨੂੰ, ਤਾਂ ਨਾਨਕ ਦੀ ਪਰਵਾਹ ਹੈ। ਜਿਹਨੂੰ ਪਰਮੇਸ਼ਰ ਦੀ ਪਰਵਾਹ ਨੂੰ ਨਾਨਕ ਦੀ ਪਰਵਾਹ ਕਰਨ ਦੀ ਲੋੜ ਨਹੀਂ। ਨਾਨਕ ਦਾ ਤਾਂ ਹੁਕਮ ਇਹੀ ਹੈ ਵੀ ਉਹਦੀ ਪਰਵਾਹ ਕਰੋ, ਮੇਰੀ ਨਾ ਕਰਿਓ। ਗੁਰਬਾਣੀ ਤਾਂ ਕਹਿੰਦੀ ਉਹ ਇਹ ਹੈ। ਨਾਨਕ ਤਾਂ ਚੰਗਾ ਉਹ ਲੱਗਦਾ ਹੈ ਜਿਹੜਾ ਪਰਮੇਸ਼ਰ ਦੀ ਪਰਵਾਹ ਕਰੇ, ਭਾਣੇ ਚੱਲੇ। ਨਾਨਕ ਨੂੰ ਨਹੀਂ ਚੰਗਾ ਲੱਗਦਾ ਜਿਹੜਾ ਭਾਣੇ ਨਾ ਚੱਲੇ। ਨਾਨਕ ਦੇ ਗੀਤ ਗਾਇਆ ਤੇ ਨਾਨਕ ਨਹੀਂ ਖੁਸ਼ ਹੁੰਦਾ। ਨਾਨਕ ਦੀ ਗੱਲ ਮੰਨੇ ਤੇ ਨਾਨਕ ਖੁਸ਼ ਹੈ। ਜੋ ਨਾਨਕ ਨੇ ਬਾਣੀ 'ਚ ਕਿਹਾ ਉਹਨੂੰ ਮੰਨੇ ਤੇ ਨਾਨਕ ਖੁਸ਼ ਹੈ, ਉਹਦੇ ਅਨੁਸਾਰ ਚੱਲੇ ਤੇ ਨਾਨਕ ਖੁਸ਼ ਹੈ। ਉਹਨੂੰ ਤਾਂ ਤੁਸੀਂ ਮੰਨਣਾ ਨਹੀਂ, ਉਹਦੇ ਕਹੇ ਨੂੰ। ਸਿਆਣੇ ਦੇ ਕਹੇ ਨੂੰ ਤਾਂ ਮੰਨਣਾ ਨਹੀਂ, ਸਿਆਣਾ ਤੁਹਾਡੇ ਨਾਲ ਖੁਸ਼ ਹੋ ਜਾਊਗਾ। ਦੂਏ ਉਂਗਲਾਂ ਕਰਨਗੇ ਵੀ ਇਹ ਕੀ ਕਰਦੇ ਨੇ।
ਨਾਨਕ ਬਿਗਸੈ ਬੇਪਰਵਾਹ।
ਨਾਨਕ ਕਹਿੰਦੇ ਜਿੰਨਾ ਚਿਰ ਬੇਪਰਵਾਹ ਨਹੀਂ ਹੁੰਦੇ ਤੁਸੀਂ। ਨਾਨਕ ਬੇਪਰਵਾਹ ਹੈ। ਨਾਨਕ ਦੇ ਬੱਚੇ ਛੋਟੇ ਛੋਟੇ, ਪਰਵਾਹ ਨਹੀਂ ਕਰਦਾ, ਬਾਹਰ ਤੁਰਿਆ ਫਿਰ ਕਰਕੇ ਦਿਖਾਓ। ਬੇਪਰਵਾਹ ਹੈ। ਬੇਪਰਵਾਹ ਪਰਮੇਸ਼ਰ ਹੈ। ਪਰਮੇਸ਼ਰ ਬੇਪਰਵਾਹ ਹੈ ਵੀ ਬੇਪਰਵਾਹ। ਕਹਿੰਦਾ ਸਾਰੇ ਜੀ ਉਹਨੇ ਪਾਲ ਲਏ ਨੇ, ਜਿਹਨੇ ਪੈਦਾ ਕੀਤੇ ਨੇ ਪਾਲਣੇ ਉਹਨਾਂ ਨੇ। ਨਾਨਕ ਨੇ ਕੋਈ ਡਿਊਟੀ ਨਹੀਂ ਪਾਲਣ ਦੀ। ਸੱਚ ਇਹੀ ਹੈ, ਉਹਨੇ ਪਾਲਣੇ ਨੇ, ਪੜ ਲਈ ਗਏ। ਸ੍ਰੀ ਚੰਦ ਨੂੰ ਕਿੱਥੇ ਬਿਠਾਲ ਦਲ ਜਾ ਕੇ ਅਗਲੇ। ਸ੍ਰੀ ਚੰਦ ਨੇ ਕੀ ਕੀਤਾ ਸੀ? ਕੀ ਕੀਤਾ ਸੀ ਸ੍ਰੀ ਚੰਦ ਨੇ? ਕੁਛ ਕੌਣ ਬੋਲਦਾ ਸ੍ਰੀ ਚੰਦ ਨੂੰ? ਜੇ ਗੁਰੂ ਨਾਨਕ ਦਾ ਡਰ ਨਾ ਹੁੰਦਾ ਉਹਨਾਂ ਨੂੰ, ਸਿਰਫ ਗੁਰੂ ਨਾਨਕ ਦਾ ਡਰ ਸੀ, ਸ੍ਰੀ ਚੰਦ ਨੂੰ ਆਪਣਾ ਗੁਰੂ ਬਣਾ ਲਿਆ।
ਡਰਦੇ ਤੇ ਸਾਡੀ ਮੱਤ ਨਹੀਂ ਰਹਿਣ ਦੇਣੀ ਇਹਨੇ। ਸ੍ਰੀ ਚੰਦ ਨੂੰ ਗੱਦੀ ਗੁਰੂ ਨਾਨਕ ਦੇ ਭੈ ਤੋਂ ਮਿਲੀ ਹੈ, ਐਵੇਂ ਨਹੀਂ ਮਿਲੀ। ਉਹਨੂੰ ਕੌਣ ਪੁੱਛਦਾ ਸੀ ਸ੍ਰੀ ਚੰਦ ਨੂੰ? ਜੇ ਸੁਲ੍ਹਾ ਹੋ ਜਾਂਦੀ ਗੁਰੂ ਨਾਨਕ ਨਾਲ, ਜੇ ਮੰਨ ਲੈਂਦੇ ਵੀ ਚਲੋ ਫਿਰ ਉਹਨਾਂ ਨੂੰ ਪੁੱਛਣਾ ਸੀ ਸ੍ਰੀ ਚੰਦ ਨੂੰ। ਉਹ ਗੁਰੂ ਨਾਨਕ ਦੀ ਉਹ ਭੈ ਸੀ ਜਿਹੜਾ ਸ੍ਰੀ ਚੰਦ ਨੂੰ ਉਹਨਾਂ ਨੇ ਚੱਕ ਕੇ ਅਸਮਾਨ ਤੇ ਚੜ੍ਹਾ ਦਿੱਤਾ। ਗੁਰੂ ਨਾਨਕ ਦੀ ਭੈ ਕੇ ਉਹੀ ਜੇ ਬੇਪਰਵਾਹ ਹੋ ਕੇ ਫਿਰੇ, ਭੈ ਕਿਹੜੀ ਗੱਲ ਦੀ ਸੀ, ਬੇਪਰਵਾਹ ਹੋ ਕੇ ਫਿਰੇ। ਉਹਦਾ ਬੈਨੀਫਿਟ ਕਿਹਨੂੰ ਮਿਲਿਆ? ਸ੍ਰੀ ਚੰਦ ਨੂੰ। ਉਹ ਬੇਪਰਵਾਹੀ ਦਾ ਹੀ ਏਦਾਂ ਹੀ ਗੱਲ ਸੀ ਕਿ ਸ੍ਰੀ ਚੰਦ ਅੱਜ ਨੌ ਹੈ। ਸ੍ਰੀ ਚੰਦ ਨੂੰ ਕੌਣ ਪੁੱਛਦਾ ਸੀ? ਨਹੀਂ। ਉਹ ਦਾਸੂ ਦਾਤੂ ਕੀ ਕੌਣ ਪੁੱਛਦਾ? ਕੋਈ ਪੁੱਛਦਾ? ਕੋਈ ਹੋਰ ਕਿੰਨੇ ਹੋਏ ਨੇ ਕੋਈ ਪੁੱਛਦਾ ਹੈ? ਧੀਰਮਲ ਨੂੰ ਸਿਆਣ ਦਾ ਕੋਈ ਪੁੱਛਦਾ ਹੈ? ਉਹ ਸਿਰਫ ਉਹਨਾਂ ਦੀ ਮਜਬੂਰੀ ਸੀ ਗੱਦੀ ਦੇਣੀ, ਮਜਬੂਰੀ ਕਰਕੇ ਜੋ ਤਾਂ ਨੌ ਹੈ। ਪੈ ਕਾਹਦੇ ਸੀ? ਪੈ ਨਾਨਕ ਦੀ ਸੀ।
ਜਿਹੜੀ ਜੋਗੀਆਂ ਨੇ ਦਿੱਤੀ ਗੱਦੀ।
ਹੈਂ? ਹਾਂ, ਜੋਗੀਆਂ ਨੇ ਪੈ ਤੋਂ ਕਹਿੰਦੇ ਦਿੱਤੀ ਹੈ ਵੀ ਪਹਿਲਾਂ ਉਹਦਾ ਹੀ ਮੁੰਡਾ ਹੈ, ਇਹ ਬਚਾ ਲੂ।
ਉਦਾਸੀਆਂ ਨੇ
ਕਹਿਣ ਨੂੰ ਆ ਵੀ ਗੁਰੂ ਨਾਨਕ ਦਾ ਹੀ ਮੁੰਡਾ ਹੈ। ਉਹ ਇਹੀ ਇੱਕੋ ਮੱਤ ਸੀ ਸਾਡੀ ਵੀ, ਉਹਦੀ ਵੀ ਇੱਕੋ ਮੱਤ ਸੀ, ਰੌਲਾ ਪਾ ਲਾਂਗੇ ਪਿੱਛੋਂ। ਉਹ ਗੱਲ ਬਣੀ ਨਾ ਉਹ। ਫਿਰ ਵੀ ਕਿੰਨਾ ਚਿਰ ਤਾਂ ਨਾਲੇ ਲਾਇਆ ਇਹ, ਰਲ ਕੇ ਚਲੇ ਹੀ ਆਏ ਨੇ। ਬਹੁਤ ਕੁਛ ਇਹਨਾਂ ਨੇ ਲਿਖਿਆ ਹੋਇਆ, ਜੇ ਉਹਨੂੰ ਪੜ੍ਹੀਏ ਤਾਂ ਹੋਰੇ ਕੋਈ ਨਕਸ਼ਾ ਬਣਦਾ ਸਿੱਖੀ ਦਾ।
ਉਦਾਸੀਆਂ ਦਾ।
ਹਾਂ, ਉਹਦਾ ਭਗਾਣੀ ਸਾਹਿਬ ਦੇ ਜੰਗ ਚੋਂ ਭੱਜੇ ਨਹੀਂ, ਭੱਜ ਕਾਹਦੇ ਗਏ? ਜਾ ਕੇ ਬਾਈ ਧਾਰੀਆਂ ਨਾਲ ਲੜ ਗਏ। ਅੰਦਰ ਉਹੀ ਈਰਖਾ ਸੀ। ਕਾਹਦੇ ਭੱਜ? ਕਿਰਪਾਲ ਦਾਸ ਇਕੱਲਾ ਰਹਿ ਗਿਆ, ਬਾਕੀ ਕਾਹਦੇ ਭੱਜ ਗਏ? ਕਹਿੰਦੇ ਉਹ ਵੀ ਹਿੰਦੂ, ਅਸੀਂ ਵੀ ਹਿੰਦੂ, ਅਸੀਂ ਉਹਨਾਂ ਦੇ ਖਿਲਾਫ ਕਿਉਂ ਲੜੀਏ? ਦਸਮ ਪਾਤਸ਼ਾਹ ਨੇ ਕਿਹਾ ਲੜਨਾ ਪਊਗਾ, ਜਾਓ ਹੁਣ ਜੰਗ ਕਰਨੀ ਹੈ। ਉਹਨੇ ਕਿਹਾ ਉਹ ਹਿੰਦੂ, ਅਸੀਂ ਹਿੰਦੂ। ਉਹਨਾਂ ਦਾ ਜਾ ਗਿਆ ਹੇਜ, ਗੁਰੂ ਘਰ ਨੂੰ ਛੱਡ ਗਏ। ਅੰਦਰੋਂ ਤਾਂ ਹੋਰ ਗੱਲ ਸੀ ਨਾ, ਉਹ ਹੇਜ ਜਾ ਗਿਆ, ਉਹ ਕਿਰਪਾਲ ਦਾਸ ਇਕੱਲਾ ਰਹਿ ਗਿਆ।